ਮੇਰੇ ਪਿਆਰ ਦੇ ਅਤੀ ਸਤਿਕਾਰਯੋਗ ਦੋਸਤੋ, ਤੁਹਾਡੇ ਮਿੱਤਰ ਦਾ ਢੇਰ ਸਾਰਾ ਪਿਆਰ। ਇਹ ਜਿਹੜੀ ਵੀਡੀਓ ਵਿੱਚ ਕਹਾਣੀ ਬਿਆਨ ਕੀਤੀ ਜਾ ਰਹੀ ਹੈ, ਇਹ ਮੇਰੇ ਵਰਗੇ ਮੂਰਖਾਂ ਦੀ ਕਹਾਣੀ। ਸ਼੍ਰੀਮਤੀ ਜੀ ਨੇ ਇਸ ਕਹਾਣੀ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਬਿਆਨ ਕੀਤਾ ਹੈ। ਤੁਹਾਡਾ ਸਰੋਤਾ, ਤੁਹਾਡਾ ਪ੍ਰਸ਼ੰਸਕ। ਇਹ ਜੋ ਸ਼ਬਦ ਬਿਆਨ ਕਰ ਰਿਹਾ ਹਾਂ, ਇਹ ਤੁਹਾਡੀ ਵੀਡੀਓ ਦੀ ਉਪਜ ਹਨ। ਇਸ ਰਾਸ਼ਟਰ ਦੀ ਤਰਸਯੋਗ ਹਾਲਤ, 85 ਕਰੋੜ ਲੋਕਾਂ ਨੂੰ ਮੁਫਤ ਅਨਾਜ, ਅੱਧੀ ਆਬਾਦੀ ਤੋਂ ਜ਼ਿਆਦਾ ਤਾਂ ਤਰਾਸਦੀ ਵਿੱਚ ਗੁਜ਼ਰ ਰਹੀ ਹੈ। ਸਮੁੱਚੇ ਰਾਸ਼ਟਰ ਦੀ ਤਰਸਯੋਗ ਹਾਲਤ ਹਨ, ਤਾਂ ਇਹਨਾਂ ਦਾ ਜ਼ਿੰਮੇਵਾਰ ਕੌਣ ਹੈ? ਇਹ ਸਾਡੀਆਂ ਸਿੱਖਿਆਵਾਂ ਅਤੇ ਕੁਰਸੀਆਂ ਦੇ ਮੱਲੀ ਬੈਠੇ ਬੇਈਮਾਨ ਲੋਕ। ਅਸੀਂ ਜਦੋਂ ਆਜ਼ਾਦ ਹੋਏ ਸੀ ਤਾਂ 1 ਰੁਪਏ ਦੀ ਕੀਮਤ 1 ਡਾਲਰ ਦੇ ਬਰਾਬਰ ਹੁੰਦੀ ਸੀ। ਅੱਜ ਇਹ 82 ਤੋਂ 85 ਰੁਪਏ ਹੈ। ਇਹ ਲੋਕਤੰਤਰ ਦੇਸ਼ ਹੈ, ਇਸ ਨੂੰ ਅੱਜ ਵੀ ਕੋਈ ਮਰਜ਼ੀ ਲੁੱਟ ਕੇ ਲੈ ਕੇ ਜਾ ਸਕਦਾ ਹੈ। ਅਸੀਂ ਸਾਰੇ ਇਸ ਦੇ ਭਾਗੀਦਾਰ ਹਾਂ, ਕਿਉਂਕਿ ਚੰਗੇ ਕੰਮਾਂ ਨੂੰ ਚੰਗਾ ਅਤੇ ਮੰਦੇ ਕੰਮਾਂ ਨੂੰ ਮੰਦਾ ਕਹਿਣ ਦੀ ਜ਼ਰੂਰਤ ਨਹੀਂ ਰੱਖਦੇ ਅਸੀਂ। ਮੇਰੇ ਵਰਗੇ ਮੂਰਖਾਂ ਪਿੱਛੇ ਹਰੇਕ ਬੰਦਾ ਪੂੰਛਾਂ ਚੱਕੀ ਫਿਰਦਾ ਹੈ। ਇਸ ਰਾਸ਼ਟਰ ਨੂੰ ਪੰਜ ਇਸ ਇੱਥੇ ਰਾਸ਼ਟਰ ਇੱਥੇ ਸਰਕਾਰ 5 ਸਾਲਾਂ ਬਾਅਦ ਬਦਲ ਜਾਂਦੀਆਂ ਹਨ। ਅਫਸਰਸ਼ਾਹੀ ਉੱਥੇ ਦੀ ਉੱਥੇ ਹੀ ਰਹਿੰਦੀ ਹੈ। ਜਿਹੜਾ ਰਾਜਸੀ ਨੇਤਾ ਕੁਰਸੀ ਤੇ ਬੈਠਦਾ ਹੈ, ਉਹ ਪਾਰਟੀ ਦੀਆਂ ਨੀਤੀਆਂ ਬਣਾਉਂਦਾ ਹੈ। ਰਾਸ਼ਟਰ ਦੇ ਹਿੱਤ ਜਾਂ ਜਨਤਾ ਦੇ ਹਿੱਤ ਉਸ ਵਿੱਚ ਅਲੋਪ ਹੁੰਦੇ ਹਨ। ਭਾਵ ਤੁਸੀਂ ਤੇਲ ਦੀ ਕੀਮਤ ਹੀ ਲਗਾ ਲਓ, ਅੱਜ 50 ਰੁਪਏ ਸਸਤਾ ਮਿਲਣ ਲੱਗ ਜਾਂਦਾ ਹੈ, ਤਾਂ ਸਾਡਾ ਪ੍ਰਤੀ ਜੀ ਇੱਕ ਵਿਅਕਤੀ 50 ਰੁਪਏ ਦੀ ਬੱਚਤ ਅੱਜ ਤੋਂ ਤੁਹਾਡੀ ਜੇਬ 'ਚ ਪੈਣ ਲੱਗ ਜਾਵੇਗੀ। ਸਿੱਧੇ ਕੰਮਾਂ ਨੂੰ ਪੁੱਠੇ ਢੰਗਾਂ ਨਾਲ ਕਰਨਾ ਕਰਾਉਣਾ, ਇਸ ਨੂੰ ਰਾਜ ਸੱਤਾ ਨਹੀਂ, ਰਾਜ ਦੁੱਖ ਭੋਗ ਕਹਿੰਦੇ ਹਨ। ਰਾਜਾ ਆਪ ਵੀ ਦੁੱਖ ਭੋਗਦਾ ਹੈ ਅਤੇ ਉਹਦੀ ਜਨਤਾ ਵੀ ਦੁੱਖ ਭੋਗਦੀ ਹੈ। ਤੁਸੀਂ ਤੇਲ ਅੱਜ 250 ਰੁਪਏ ਕਰ ਦਿਓ, ਮੇਰਾ ਦਾਅਵਾ ਹੈ ਕਿ ਅਸੀਂ ਪਾਕਿਸਤਾਨ, ਸ੍ਰੀਲੰਕਾ ਮੁਫਤ ਅਨਾਜ ਦੇ ਸਕਦੇ ਹਾਂ। ਇਹ ਅਖਲਾਕ ਤੋਂ ਡਿੱਗੀਆਂ ਹੋਈਆਂ ਅਨੀਤੀ।